ਸਾਡਾ ਪ੍ਰਧਾਨ ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਸਾਡਾ ਸੰਵਿਧਾਨ ਜਿੰਦਾਬਾਦ! ਸੰਵਿਧਾਨ ਜਿੰਦਾਬਾਦ! ਪ੍ਰਧਾਨ ਜਿੰਦਾਬਾਦ! ਆਪਣੇ ਹੱਥ ਖੜੇ ਕਰੋ ਬੰਦੇ।
ਨਹੀਂ, ਸੰਵਿਧਾਨ, ਮੇਰੇ ਸੰਵਿਧਾਨ ਦੀ ਰੱਖਿਆ ਤੁਸੀਂ ਦੱਸੋਗੇ, ਤੁਸੀਂ ਦੱਸੋਗੇ, ਤੁਸੀਂ ਦੱਸੋਗੇ। ਉਹ ਚੋਰ ਦੇ ਨਾਲ ਤੁਸੀਂ ਦੱਸੋਗੇ। ਤੁਸੀਂ ਪਹਿਲਾਂ ਸਤਨਾਮ ਚੌਧਰੀ ਜਿੱਤਿਆ, ਤੁਸੀਂ ਪਹਿਲਾਂ
ਕਿਉਂ ਨਹੀਂ ਬੁੱਕੇ ਦੇ ਕਹਿੰਦਾ ਬੁੱਕੇ ਨਹੀਂ ਦੇ ਸਕਦੇ, ਕਿਉਂ ਨਹੀਂ ਦੇ ਸਕਦੇ? ਉਹ ਜਿੱਤ ਕੇ ਆਇਆ, ਉਹ ਜਿੱਤ ਕੇ ਆਇਆ, ਜਿੱਤ ਕੇ ਆਇਆ।
ਕਰਪਸ਼ਨ ਦੀ ਗੱਲ ਕਰੋ, ਕਰਪਸ਼ਨ ਦੀ ਗੱਲ ਕਰੋ, ਕਰਪਸ਼ਨ ਦੀ ਗੱਲ ਕਰੋ, ਕਰਪਸ਼ਨ ਦੀ ਗੱਲ ਕਰੋ।
ਅਗਲੀ ਵਾਰ ਬੁੱਕੇ ਨੂੰ ਵੀ ਦੇਵਾਂਗੇ।
ਲੈ ਜਾ।
ਲੈ।
ਨਹੀਂ ਜਾਣ ਦੋ।
ਪ੍ਰਧਾਨ ਜਿੰਦਾਬਾਦ, ਸੰਵਿਧਾਨ ਜਿੰਦਾਬਾਦ।
ਗੱਲ ਕਰਨਾ ਕੋਈ ਨਹੀਂ, ਤੇਰੇ ਨਾਲ ਸਾਡਾ ਗੱਲ ਕਰ, ਅਸੀਂ ਉਹਦੇ ਨਾਲ ਗੱਲ ਕਰਦੇ ਹਾਂ, ਅਸੀਂ ਉਹਦੇ ਨਾਲ ਗੱਲ ਕਰਦੇ ਹਾਂ, ਤੇਰੇ ਨਾਲ ਕੋਈ ਗੱਲ ਨਹੀਂ ਕਰਦੇ, ਤੇਰਾ ਬੋਲਣ ਦਾ ਕੋਈ ਮਤਲਬ
ਪਤਾ ਹੀ ਨਹੀਂ ਹੈਗਾ ਬੋਲਦਾ ਕਿਉਂ ਬੋਲਦਾ।
ਖੇਡਦੇ ਹੋ ਤੁਸੀਂ।
ਅੱਜ ਦੀ ਮੀਟਿੰਗ ਦੀ ਮੰਗ ਹੈ।
ਸ਼ੁਰੂਆਤ ਤੋਂ ਪਹਿਲਾਂ ਡਾਕਟਰ ਮਨਮੋਹਨ ਸਿੰਘ ਜੀ।
ਕੀਤਾ ਜਾਂਦਾ ਵੀ ਕਨੈਕਸ਼ਨ ਲਓ। ਐਮਪੀ ਸਾਹਿਬ, ਜਦੋਂ ਸਾਡੇ ਕੋਈ ਨਾ ਬੰਦਾ ਐਨਓਸੀ ਲੈਣ ਆਉਂਦਾ, ਉਹਨੂੰ ਕਹਿੰਦੇ ਨਾ ਕਨੈਕਸ਼ਨ ਲਓ। ਉਹ ਕਨੈਕਸ਼ਨ ਕਾਹਦਾ ਲਈਏ ਜੇ ਸਾਡੇ ਵਾਟਰ ਸਪਲਾਈ ਚਾਲੂ ਹੀ ਨਹੀਂ ਹੈਗੀ? ਆਹ ਚਾਰ ਚਾਰ ਹਜ਼ਾਰ ਲੋਕਾਂ ਨੂੰ ਬਿੱਲ ਆ ਗਿਆ ਉਹਦਾ। ਉਹ ਗੱਲ ਕਰੋ, ਨਾਲੇ ਸਾਨੂੰ ਨਾ ਜਿਹੜੇ ਕਨੈਕਸ਼ਨ ਨੇ ਉਹਨਾਂ ਲਈ ਸਾਨੂੰ ਥੋੜ੍ਹਾ ਜਿਹਾ ਟਾਈਮ ਹੋਰ ਦਵਾਓ ਤਾਂ ਕਿ ਅਸੀਂ ਘੱਟ ਰੇਟ ਤੇ ਲੋਕਾਂ ਦੇ ਕਨੈਕਸ਼ਨ ਕਰਾ ਬਹੁਤ ਵੱਡੀ ਦਿੱਕਤ ਹੈ, ਪੱਚੀ ਪੱਚੀ ਤੀਹ ਤੀਹ ਹਜ਼ਾਰ ਭਰਨਾ ਲੋਕਾਂ ਨੂੰ ਮੁਸ਼ਕਲ ਹੋਇਆ ਪਿਆ।
ਕਨੈਕਸ਼ਨ ਕਰਵਾ ਸਕੀਏ।
ਹਰੇਕ ਮਹੀਨੇ ਏਜੰਡਾ ਕੱਢਦਾ ਵੀ ਮੀਟਿੰਗ ਦੀਆਂ ਮੱਦਾਂ ਦਿੱਤੀਆਂ ਜਾਣ। ਮੇਰੇ ਕੋਲ ਰਿਕਾਰਡ ਆ, ਲੈ ਲਿਓ। ਕਦੇ ਮੈਨੂੰ ਕੋਈ ਰਿਕਾਰਡ ਨਹੀਂ ਆਇਆ। ਫਿਰ ਇੱਥੇ ਡਿਵੈਲਪਮੈਂਟ ਦਾ ਕੰਮ ਹੋਣ ਲੱਗ ਗਿਆ, ਫਿਰ ਮੈਂ ਲੈਟਰ ਕੱਢਿਆ ਵੀ ਮੀਟਿੰਗ ਲਈ ਜਗ੍ਹਾ ਦਿੱਤੀ ਜਾਵੇ, ਨਾ ਕੋਈ ਜਗ੍ਹਾ ਦਿੱਤੀ ਗਈ ਆ। ਹੁਣ ਵੀ ਮੈਂ ਲੈਟਰ ਕੱਢਿਆ, ਹੁਣ ਵੀ ਤਾਂ ਜਗ੍ਹਾ ਜਾ ਕੇ ਪ੍ਰੋਵਾਈਡ ਕਰਾਈ ਆ, ਤਾਂ ਮੀਟਿੰਗ ਹੋਈ ਆ। ਮੇਰੇ ਵੱਲੋਂ ਹਰ ਮਹੀਨੇ, ਬੇਨਤੀ ਸੁਣ ਲਓ ਪਹਿਲਾਂ, ਮੇਰੀ ਬੇਨਤੀ ਸੁਣ ਲਓ ਹੁਣ। ਮੇਰੇ ਵੱਲੋਂ ਹਰ ਮਹੀਨੇ ਮੀਟਿੰਗ ਲਈ ਉਹ ਕੀਤਾ ਜਾਂਦਾ ਵੀ ਮੱਦਾਂ ਦਿਓ ਤੇ ਜਗ੍ਹਾ ਦਿਓ।
ਤੇਰਾਂ ਨੰਬਰ ਵਾਰਡ, ਚੌਦਾਂ ਨੰਬਰ ਸਾਂਝੀ ਗਲੀ ਆ ਉੱਥੇ। ਉਹ ਜਿਹੜਾ ਸਾਡੇ ਨਾਲ ਕੂੜਾ ਉੱਥੇ ਜਾਇਆ ਕਰੂਗਾ, ਉਹ ਵਾਰਡ ਦੇ ਵਸਨੀਕ ਕਿੱਥੇ ਜਾਣਗੇ? ਸਰਕਾਰ ਵਧੀਆ ਕੰਮ ਕਰਦੀ ਆ, ਇਹ ਤਾੜੀਆਂ ਮਾਰਦੇ ਪਏ ਨੇ, ਸਾਡੇ ਕੰਮ ਬਹੁਤ ਵਧੀਆ ਹੋ ਗਿਆ ਸਰਕਾਰ ਦਾ। ਇਹ ਸਰਕਾਰ
ਨੰਬਰ ਦੂਸਰੀ ਗੱਲ, ਮਤਾ ਪਾਸ ਹੋਇਆ ਹੋਇਆ ਪਹਿਲਾਂ ਆਪਾਂ ਨੂੰ ਡਾਕਟਰ ਨਹੀਂ ਮਿਲ ਰਿਹਾ ਇਸ।
ਜੋ ਕਿ ਫਾਦਰ ਨੇ ਸਾਡੇ ਸੈਂਟਰੀ ਸੁਪਰਵਾਈਜ਼ਰ ਸ਼੍ਰੀ ਅਸ਼ਵਨੀ ਕੁਮਾਰ ਜੀ ਦੇ।
ਤਕਰੀਬਨ ਜਿਨ੍ਹਾਂ ਨੇ ਵੀ ਲਾਈਨੋਂ ਪਾਰ ਕਨੈਕਸ਼ਨ ਲੈ ਲਏ ਵਾਟਰ ਸਪਲਾਈ ਸੀਵਰੇਜ ਦੇ, ਉਹਨਾਂ ਨੂੰ ਤਕਰੀਬਨ ਸਾਰਿਆਂ ਨੂੰ ਬਿੱਲ ਆ ਗਏ। ਜਦ ਕਿ ਲਾਈਨੋਂ ਪਾਰ ਸੱਚ ਇਹ ਆ ਵੀ ਵਾਟਰ ਸਪਲਾਈ ਚੱਲੀ ਉਹ ਨਹੀਂ, ਕਿਉਂਕਿ ਉਹ ਜੇ ਕਿ ਵੱਡੇ ਲੈਵਲ ਤੇ ਘਪਲਾ ਹੋਇਆ ਸੀਗਾ। ਸਾਡੇ ਲਾਈਨੋਂ ਪਾਰ ਪਹਿਲਾਂ ਤਾਂ ਚਾਰ ਕਨੈਕਸ਼ਨ ਹੋਣੇ ਸੀਗੇ, ਚਾਰ ਪੰਪ ਲੱਗਣੇ ਸੀ, ਦੋ ਟੈਂਕੀਆਂ ਬਣਨੀਆਂ ਸੀਗੀਆਂ, ਜਦ ਕਿ ਸਾਡੇ ਇੱਕ ਪੰਪ ਲੱਗਿਆ ਹੀ ਨਹੀਂ। ਇੱਕ ਸਾਡੇ ਹਿਮਾਲਿਆ ਸਕੂਲ ਕੋਲ ਲੱਗਿਆ ਹੋਇਆ, ਉਹ ਚੱਲਦਾ ਹੀ ਨਹੀਂ, ਤੇ ਜਿਹੜੇ ਦੋ ਪੰਪ ਟੈਂਕੀਆਂ ਲੱਗੀਆਂ ਉਹ ਵੀ ਨਹੀਂ ਚੱਲ ਰਹੇ, ਕਿਉਂਕਿ ਚੱਲਣਗੇ ਤਾਂ ਜੇ ਸਹੀ ਪ੍ਰੋਪਰ ਢੰਗ ਨਾਲ ਪੈਪ ਪਏ ਹੁੰਦੇ। ਪੈਪਾਂ ਪਾਉਣ ਲੱਗੇ ਘਪਲਾ ਕੀਤਾ, ਹੁਣ ਉਹ ਚੱਲ ਨਹੀਂ ਰਹੇ। ਹੁਣ ਲੋਕਾਂ ਤੋਂ ਬਿੱਲਾਂ ਦੀ ਡਿਮਾਂਡ ਕੀਤੀ ਜਾਂਦੀ ਹੈ। ਜਦ ਕੋਈ ਬੰਦਾ ਐਨਓਸੀ ਲੈਣ ਆਉਂਦਾ ਤਾਂ ਉਹਨੂੰ ਕੰਪੈਲ ਕੀਤਾ ਜਾਂਦਾ, ਪਹਿਲਾਂ ਵਾਟਰ ਸਪਲਾਈ ਸੀਵਰੇਜ ਦਾ ਕਨੈਕਸ਼ਨ ਲਓ, ਜਿਹਦੀ ਕਿ ਨਾਰਮਲ ਫੀਸ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਬਣਦੀ ਹੈ। ਇਹ ਲੋਕਾਂ ਨੂੰ ਨਜਾਇਜ਼ ਲੁੱਟਿਆ ਜਾ ਰਿਹਾ, ਲੋਕਾਂ ਨਾਲ ਧੱਕਾ ਹੋ ਰਿਹਾ। ਮੈਂ ਲੋ-
ਮਾਨਯੋਗ ਹਾਈ ਕੋਰਟ ਦੇ ਵਿੱਚ ਗਰੀਬਦਾਸ ਮੇਟ ਦਾ ਕੋਈ ਕੇਸ ਲੱਗਿਆ ਹੋਇਆ, ਉਹ ਆਊਟ ਆਫ ਏਜੰਡਾ ਆਈਟਮ ਪਾਉਣੀ ਅਤੀ ਜ਼ਰੂਰੀ ਆ, ਉਹ ਮੈਂ ਪ੍ਰਧਾਨ ਜੀ ਨੂੰ ਦੇ ਰਿਹਾ।
ਅੱਜ ਅੱਜ ਵਾਲੀ ਮੀਟਿੰਗ ਬਾਰੇ ਕਿਵੇਂ ਕਹਿ ਸਕਦੇ ਹੋ? ਹੰਗਾਮਾ ਪ੍ਰੋਗਰਾਮ ਜਿਹੜੀ ਹੈ।
ਮੀਟਿੰਗ ਤਾਂ ਜੀ ਮੈਂ ਤਾਂ ਪ੍ਰਧਾਨ ਜੀ ਚੇਅਰਮੈਨ ਹੁੰਦੇ ਨੇ, ਮੈਂ ਤਾਂ ਮੈਂ I have no comments.
ਤੁਸੀਂ ਲਾਗੇ ਗੱਲਾਂ ਕਰਦੇ ਹੋ, ਸਾਨੂੰ ਮੈਂ ਲਾਗੇ ਗੱਲਾਂ ਕਰਦੇ।
ਚਾਰ ਸਾਲ ਦੇ ਤੁਸੀਂ ਗੱਲ ਨਹੀਂ ਕੀਤੀ ਅੱਜ ਇਹ ਅੱਜ ਤੁਸੀਂ ਚਾਰ ਸਾਲ ਬਾਅਦ
ਸਾਡੇ ਕੋਈ
ਅਸੀਂ ਕਿਉਂ ਨਹੀਂ ਕਰਦੇ ਐਸਟੀਮੇਟ ਪਾਸ? ਐਮਬੀ ਬ੍ਰਾਂਚ ਦੇ ਕਿਉਂ, ਇਹਨਾਂ ਨੂੰ ਪੁੱਛੋ, ਤੁਹਾਡੇ ਨਾਲ ਬੈਠੇ ਨੇ, ਕਿਉਂ ਨਹੀਂ ਦਿੰਦੇ ਤੁਹਾਨੂੰ ਐਸਟੀਮੇਟ?
ਇੱਥੇ ਵਿਕਾਸ ਮਹਿਤਾ ਪ੍ਰਧਾਨ, ਪਾਰਕ ਦੇ ਵਿੱਚ ਮੀਟਿੰਗ ਹੋਈ ਸੀ, ਪਾਰਕ ਦੇ ਵਿੱਚ ਇਹ ਫੇਰ ਚੱਲਦੀ ਸੀ ਆਪਣੇ ਇਸ ਹਾਊਸ ਦੀ। ਮੈਂ ਮੀਟਿੰਗ ਦੇ ਵਿੱਚ ਮੌਜੂਦ ਸੀ। ਪ੍ਰਧਾਨ ਜੀ, ਮੈਂ ਈਓ ਸਾਹਿਬ ਨੂੰ ਲੈਟਰ ਕੱਢਤਾ। ਲੈਟਰ ਕੱਢਣ ਨਾਲ ਕੀ ਹੋਗਾ? ਮੀਟਿੰਗ ਤੁਸੀਂ ਟੈਸਟ ਕਰਨੀ ਹੈ, ਮੀਟਿੰਗ ਤੁਸੀਂ ਰੱਖਣੀ ਹੈ, ਸਾਈਨ ਤੁਸੀਂ ਨਹੀਂ ਕਿਸੇ ਉਹਦੇ ਕਰਦੇ, ਕੋਈ ਤੁਸੀਂ ਟੈਂਡਰ ਨਹੀਂ ਲਾਉਂਦੇ। ਅੱਜ ਤੁਹਾਨੂੰ ਦੋ ਸਾਲ ਹੋ ਗਏ ਐਸਟੀਮੇਟ ਪਾਇਆਂ ਨੂੰ ਮੀਟਿੰਗਾਂ ਦੇ ਵਿੱਚ। ਤੁਹਾਡੇ ਮੈਂਬਰ ਬਿਲਕਦੇ ਫਿਰਦੇ ਨੇ ਜਾ ਕੇ, ਅੱਜ ਗੱਲਾਂ ਦਾ ਤੁਹਾਡੇ ਨਾਲ ਬੈਠੇ ਕਰਦੇ ਨੇ ਜ਼ਰੂਰ। ਦੋ ਸਾਲ ਹੋ ਗਏ, ਦੱਸੋ ਕਿਹੜਾ ਤੁਸੀਂ ਐਸਟੀਮੇਟ ਪਾਇਆ ਕਿਸੇ ਮੀਟਿੰਗ ਦੇ ਵਿੱਚ?
ਦੇਖੋ, ਪਹਿਲਾਂ ਤਾਂ ਮੀਟਿੰਗ ਦੇ ਵਿੱਚ ਸਾਡੇ ਮਾਨਯੋਗ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ ਔਰ ਸਾਡੇ ਕੁਝ ਅਫਸਰ ਔਰ ਮੁਲਾਜ਼ਮ ਨਗਰ ਕੌਂਸਲ ਦੇ, ਉਹਨਾਂ ਦੇ ਪਰਿਵਾਰ ਦੇ ਵੀ ਜਿਨ੍ਹਾਂ ਦੇ ਦੁੱਖ ਵਾਪਰਿਆ, ਉਹਨਾਂ ਦੇ ਪਰਿਵਾਰਾਂ ਦੇ ਜੋ ਸਰਗਵਾਸ ਮੈਂਬਰ ਨੇ, ਉਹਨਾਂ ਨੂੰ ਯਾਦ ਕੀਤਾ ਗਿਆ। ਅ, ਔਰ ਉਸ ਤੋਂ ਪਹਿਲਾਂ ਕੁਝ ਹੰਗਾਮਾ ਜਿਹੜਾ ਹੈ ਅ, ਹਾਊਸ ਦੇ ਕੁਝ ਮੈਂਬਰਾਂ ਨੇ ਕੀਤਾ ਕਾਲੀ ਪੱਟੀਆਂ ਬੰਨ੍ਹ ਕੇ ਅਤੇ ਬਹੁਤ ਜ਼ਿਆਦਾ ਇਸ ਕਦਰ ਸ਼ੋਰ ਪਾਇਆ ਕਿ ਪ੍ਰਧਾਨ ਜੀ ਦੇ ਨਾਲ ਜਿਹੜਾ ਹੈ ਉਹ ਬੈਂਚ ਤੱਕ ਚੜ੍ਹਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਡਟ ਕੇ ਬਹਿਸ ਬਹਿਸ ਬਸਈਆ ਹੋਇਆ ਔਰ ਉਹਨਾਂ ਨੂੰ ਅ, ਉਸ ਗੱਲ ਦੇ ਲਈ ਮੂੰਹ ਦੀ ਖਾਣੀ ਪਈ, ਕਿਉਂਕਿ ਉਹ ਬਾਈਕਾਟ ਕਰਕੇ ਚੱਲੇ ਸੀ, ਫਿਰ ਉਹਨਾਂ ਨੂੰ ਬਹਿਣਾ ਪਿਆ।
ਉਹਨਾਂ ਤੁਹਾਡਾ ਬਹਿਸ ਬਸਈਆ ਹੋਇਆ।
ਉਹਨਾਂ ਨੂੰ ਪਤਾ ਵੀ ਜੇ ਸ਼ਰਧਾਂਜਲੀ ਸਮਾਗਮ 'ਚ ਵੀ ਨਹੀਂ ਬੈਠਾਂਗੇ ਤੇ ਜਵਾਬ ਦੇਣਾ ਕੀ ਦੇਵਾਂਗੇ। ਜਦੋਂ ਬੈਠ ਗਏ ਤਾਂ ਉਹਨਾਂ ਦੀ ਜਿਹੜੀ ਗਰਮੀ ਹਜੇ ਮਨ ਦੇ ਅੰਦਰ ਹੀ ਸੀਗੀ, ਉਹ ਕਿਤੇ ਨਾ ਕਿਤੇ ਨਿਕਲਣੀ ਸੀ। ਬਾਅਦ ਦੇ ਵਿੱਚ ਉਹਨਾਂ ਨੇ ਅ, ਹੰਗਾਮਾ ਕੀਤਾ ਜਾਂ ਰੌਲਾ ਪਾਇਆ, ਉਹ ਉਹਨਾਂ ਨੂੰ ਮੁਬਾਰਕ। ਸਾਡੇ ਵੱਲੋਂ ਆਪਣੇ ਵਾਰਡ ਦੇ ਜਿਹੜਾ ਹੈ ਵਿਕਾਸ ਕਾਰਜਾਂ ਦੇ ਲਈ ਜੋ ਐਸਟੀਮੇਟ ਦਾ ਮੇਨ ਸਾਡਾ ਮੁੱਦਾ ਸੀ, ਈਓ ਸਾਹਿਬ, ਪ੍ਰਧਾਨ ਜੀ ਔਰ ਐਮਈ ਸਾਹਿਬ ਦੇ ਅੱਗੇ ਰੱਖਿਆ ਗਿਆ ਔਰ ਉਹਨਾਂ ਨੂੰ ਪੂਰਾ ਕਰਨ ਦੇ ਲਈ ਵੀ ਹਾਮੀ ਭਰੀ ਔਰ ਡਾਕਟਰ ਮਨਮੋਹਨ ਸਿੰਘ ਜੀ ਤਸਵੀਰ ਦੇ ਲਈ ਵੀ ਮੇਰੇ ਵੱਲੋਂ ਬੇਨਤੀ ਕੀਤੀ, ਸਾਰੇ ਹਾਊਸ ਨੇ ਪ੍ਰਵਾਨਗੀ ਦਿੱਤੀ। ਔਰ ਜਦੋਂ ਮੈਂ ਆਪਣੇ ਐਸਟੀਮੇਟ ਦੀ ਗੱਲ ਕਰ ਰਿਹਾ ਸੀ ਤਾਂ ਅ, ਇੱਕ ਸਾਡੇ ਹਾਊਸ ਦੇ ਸੀਨੀਅਰ ਮੈਂਬਰ ਵੱਲੋਂ ਉਸ ਗੱਲ ਲਈ ਜਵਾਬਦੇਹੀ ਹੋਣ ਲੱਗੀ, ਤਾਂ ਮੇਰੇ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਮੇਰਾ ਜਿਹੜਾ ਸਵਾਲ ਹੈ ਮੇਰੇ ਅਫਸਰ ਸਾਹਿਬਾਨਾਂ ਨੂੰ ਔਰ ਪ੍ਰਧਾਨ ਜੀ ਨੂੰ ਹੈ, ਤੁਹਾਨੂੰ ਕੋਈ ਹੱਕ ਜਾਂ ਅਧਿਕਾਰ ਹੀ ਨਹੀਂ ਹੈ, ਅਖਤਿਆਰ ਹੀ ਤੁਹਾਡੇ ਕੋਲ ਨਹੀਂ ਹੈ ਕਿ ਤੁਸੀਂ ਮੇਰੀ ਗੱਲ ਦਾ ਜਿਹੜਾ ਜਵਾਬ ਦਿਓ, ਤਾਂ ਤੁਸੀਂ ਬੈਠ ਜਾਓ ਔਰ ਮੈਨੂੰ ਅਫਸਰਾਂ ਨਾਲ ਜਿਹੜਾ ਗੱਲ ਕਰਨ ਦਿਓ। ਤਾਂ ਕੁਝ ਬਾਕੀ ਸਾਥੀ ਉਹਨਾਂ ਨਾਲ ਰਲ ਕੇ ਰੌਲਾ ਪਾਉਣ ਲੱਗੇ। ਉਹਨਾਂ 'ਚ ਇੱਕ ਬੰਦੇ ਨੇ ਮੁਹਾਵਰਾ ਜਾਂ ਸ਼ਾਇਰੀ ਦੇ ਅੰਦਾਜ਼ ਦੇ ਵਿੱਚ ਕੁਝ ਜਿਹੜਾ ਬੋਲ ਦਿੱਤਾ, ਜਿਹੜਾ ਨਹੀਂ ਠੀਕ ਲੱਗਿਆ, ਤਾਂ ਆਪਾਂ ਉੱਨੀ ਦੇ ਇੱਕੀ ਮੋੜ ਦਿੱਤੇ। ਐਡੀ ਕਾ ਜਿਹੜਾ ਗੱਲ ਸੀ, ਇਸ ਤੋਂ ਜ਼ਿਆਦਾ ਹੋਈ ਨਹੀਂ। ਬਾਕੀ ਜਿਹੜਾ ਇਹ ਹਾਊਸ ਦੇ ਵਿੱਚ ਅ, ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਤੇ ਪਰ ਅਸੀਂ ਜਿਸ ਗੱਲ ਦੇ ਲਈ ਇੱਥੇ ਆਏ ਹਾਂ, ਅਸੀਂ ਆਪਣੇ ਵਾਰਡ ਵਾਸੀਆਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ, ਕਦੇ ਵੀ ਉਹਨਾਂ ਦੇ ਵੱਲੋਂ ਦਿੱਤੀ ਗਈ ਇਹ ਸੇਵਾ ਦੇ ਵਿੱਚ ਕਦੇ ਵੀ ਕੋਈ ਕੁਤਾਹੀ ਨਹੀਂ ਕਰਾਂਗੇ।
ਕੋਈ ਹੰਗਾਮੇ ਵਾਲੀ ਤਾਂ ਕੋਈ ਗੱਲ ਨਹੀਂ ਸੀਗੀ। ਤੁਸੀਂ ਦੇਖੋ, ਜੋ ਵੀ ਮਤੇ ਨੇ ਸਾਰੇ ਸਰ ਸਾਰੇ ਡਿਵੈਲਪਮੈਂਟ ਦੇ ਮਤੇ ਸੀ, ਜਿੰਨੇ ਵੀ ਉਹਨਾਂ ਨੇ ਆਪਣੇ ਸਫਾਈ ਸੇਵਕਾਂ ਦੇ ਜਿਹੜੇ ਵੀ ਆਫੀਸਰ ਸਾਰੇ ਮਤੇ ਸੀਗੇ, ਜਿੰਨੇ ਵੀ ਮੈਨੂੰ ਮਤੇ ਦਿੱਤੇ ਆ ਸਾਰੇ ਪ੍ਰਵਾਨ ਕੀਤੇ ਆ। ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ। ਉਹਨਾਂ ਦਾ ਤੁਹਾਨੂੰ ਪਤਾ ਹੀ ਆ, ਬੇਬੁਨਿਆਦ ਬੇਬਿਨਾ ਮਤਲਬ ਗੱਲਾਂ ਤੋਂ ਰੌਲਾ ਪਾਉਣ ਦੀ ਆਦਤ ਆ। ਤੁਸੀਂ ਦੇਖੋ, ਮੈਂ ਤਾਂ ਹੈਰਾਨ ਆ ਇਸ ਗੱਲ ਤੋਂ, ਕਾਲੀ ਰਾਓ ਜੀ ਸਾਰਿਆਂ ਨੂੰ ਮੇਰੇ ਹਿਸਾਬ ਨਾਲ ਸੀਨੀਅਰ ਕਾਉਂਸਲਰ ਹੋਣਗੇ। ਦੇਖੋ, ਗੱਲ ਕਰਨ ਦਾ ਕੋਈ ਢੰਗ ਹੁੰਦਾ, ਜਾਂ ਤਾਂ ਪ੍ਰਧਾਨ ਭੱਜਦਾ ਹੋਵੇ ਕਿਸੇ ਗੱਲੋਂ ਵੀ ਹਾਂ ਵੀ ਮੈਂ ਗੱਲ ਸੁਣਨੀ ਨਹੀਂ। ਤੁਸੀਂ ਦੇਖੋ, ਉਹਨਾਂ ਦਾ ਐਡਾ ਰਵੱਈਆ ਮਾੜਾ, ਉਹ ਤਾਂ ਆ ਕੇ ਉੱਪਰ ਬੈਠ ਕੇ ਬੈਂਚ ਤੇ। ਦੇਖੋ, ਹਜੇ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਦੇਖੋ, ਸਰਦਾਰ ਸਰਦਾਰ ਮਨਮੋਹਨ ਸਿੰਘ ਜੀ ਨੇ ਜਿਹੜੇ ਸਾਡੇ ਸਾਬਕਾ ਪ੍ਰਧਾਨ ਮੰਤਰੀ ਰਹੇ ਨੇ, ਕਿੱਡਾ ਉਹਨਾਂ ਦਾ ਕੱਦ ਸੀ, ਉਹਨਾਂ ਨੂੰ ਸ਼ਰਧਾਂਜਲੀ ਦੇਣੀ ਸੀ, ਨਾ ਉਹ ਦੇਣ ਦਿੱਤੀ। ਸਾਡੇ ਕੋਈ ਮੁਲਾਜ਼ਮ ਸੀਗੇ, ਉਹਨਾਂ ਦੇ ਕੋਈ ਰਿਸ਼ਤੇ ਰਿਲੇਟਿਵ ਡੈਥ ਹੋ ਗਈ ਸੀ, ਨਾ ਉਹਨਾਂ ਨੂੰ ਸ਼ਰਧਾਂਜਲੀ ਦੇਣ ਦਿੱਤੀ। ਮੀਟਿੰਗ ਜਾਂ ਤਾਂ ਅਸੀਂ ਭੱਜਦੇ ਹੋਈਏ ਮੀਟਿੰਗ ਤੋਂ, ਅਸੀਂ ਤਾਂ ਮੀਟ ਬੈਠੇ ਆ, ਗੱਲ ਸੁਣਨ ਨੂੰ ਹੀ ਬੈਠੇ ਆ, ਪਰ ਪਤਾ ਨਹੀਂ ਕੀ ਪਲੈਨਿੰਗ ਬਣਾ ਕੇ ਆਏ ਨੇ। ਦੇਖੋ, ਕਾਲੀਆਂ ਪੱਟੀਆਂ ਬੰਨੀ ਫਿਰਦੇ ਨੇ, ਮੈਂ ਤਾਂ ਹੈਰਾਨ ਆ ਇਹਨਾਂ ਤੇ।
ਨਹੀਂ ਪ੍ਰਧਾਨ ਜੀ, ਜਿਸ ਤਰ੍ਹਾਂ ਦਾ ਮਾਹੌਲ ਇਹ ਹੋਇਆ, ਲੱਗਦਾ ਕਿ ਕਦੇ ਨਗਰ ਕੌਂਸਲ ਮੀਟਿੰਗ ਵਿਕਾਸ ਤੇ ਫਿਰ ਕਦੋਂ ਚਰਚਾ ਹੋਊ, ਕਿਉਂਕਿ ਮਹਿਲਾ ਕੌਂਸਲਰ ਵੀ ਨਿਰਾਸ਼ ਹੋ ਕੇ ਗਏ ਨੇ ਜੀ।
ਤੁਸੀਂ ਐਂ ਦੱਸੋ ਜੀ, ਪ੍ਰਧਾਨ ਹਰ ਗੱਲ ਸੁਣਨ ਨੂੰ ਤਿਆਰ ਆ, ਹਰ ਗੱਲ ਕਰਨ ਨੂੰ ਤਿਆਰ ਆ। ਅਠਾਰਾਂ ਮਤੇ ਨੇ ਜਿ- ਜਿੰਨੇ ਵੀ ਆਏ ਸਾਰੇ ਪ੍ਰਵਾਨ ਕੀਤੇ ਆ, ਸਾਰੇ ਮੈਂ ਆਪਣੇ ਹੱਥੀਂ ਸਾਈਨ ਕਰਕੇ ਕਿਹਾ ਵੀ ਜਿਹੜਾ ਵੀ ਆ ਮੀਟਿੰਗ 'ਚ ਪਾ ਲਓ। ਸਾਡੇ ਵੱਲੋਂ ਤਾਂ ਨਹੀਂ ਕੋਈ ਉਹ ਹੋਇਆ, ਸਾਡੇ ਕਿਸੇ ਕਾਉਂਸਲਰ ਨੇ ਨਹੀਂ ਹੁੱਲੜਬਾਜ਼ੀ ਕੀਤੀ, ਕਿਸੇ ਹੋਰ ਨੇ ਨਹੀਂ ਕੀਤੀ, ਉਹਨਾਂ ਨੇ ਕੀਤੀ। ਉਹਨਾਂ ਦੀ ਜਿਹੜੇ ਸਾ ਲੇਡੀਜ਼ ਕਾਉਂਸਲਰ ਸੀ ਸਾਥੀ, ਸਾਡੀਆਂ ਭੈਣਾਂ, ਉਹ ਗੱਲ ਕਰਨੀ ਚਾਹੁੰਦੀ, ਪਰ ਉਹਨਾਂ ਨੂੰ ਕੋਈ ਗੱਲ ਹੀ ਨਹੀਂ ਕਰਨ ਦਿੱਤੀ।
ਤੇ ਜਿਹੜੇ ਉਹ ਚਾਰ ਮਹੀਨੇ ਦੀ ਡਿਲੇ ਮੀਟਿੰਗ ਦਾ ਇਲਜ਼ਾਮ ਲਾਉਂਦੇ, ਉਹਦੇ ਲਈ ਜ਼ਿੰਮੇਵਾਰ ਕੌਣ ਹੈ ਜੀ?
ਦੇਖੋ, ਕੋਈ ਉਹ ਇਲਜ਼ਾਮ ਤਾਂ ਬੇਬੁਨਿਆਦ ਲਾ ਰਹੇ ਨੇ। ਪਹਿਲੀ ਗੱਲ ਤਾਂ ਇਹ ਦੇਖੋ ਤੁਸੀਂ, ਮੈਂ ਤਾਂ ਇਹਨਾਂ ਤੇ ਇਹ ਹੈਰਾਨ ਆ, ਇਲਜ਼ਾਮ ਲਾਉਂਦੇ ਆ ਵੀ ਪ੍ਰਧਾਨ ਮੀਟਿੰਗ ਹੀ ਨਹੀਂ ਕਰ ਸਕਦਾ। ਦੇਖੋ, ਪਹਿਲਾਂ ਗੱਲ ਤਾਂ ਇਹ ਦੇਖੋ, ਜਦ ਮਾਹੌਲ ਸ਼ੁਰੂ ਹੁੰਦਾ ਮੀਟਿੰਗ ਦਾ, ਕਹਿੰਦੇ ਪ੍ਰਧਾਨ ਮੀਟਿੰਗ ਹੀ ਨਹੀਂ ਕਰ ਸਕਦਾ। ਉਹ ਭਾਈ, ਜੇ ਪ੍ਰਧਾਨ ਮੀਟਿੰਗ ਨਹੀਂ ਕਰ ਸਕਦਾ, ਫਿਰ ਤੁਸੀਂ ਪ੍ਰਧਾਨ ਦੀ ਮੀਟਿੰਗ 'ਚ ਕਿਉਂ ਬੈਠੇ ਦੁਬਾਰਾ ਉਸੇ ਪ੍ਰਧਾਨ ਦੀ ਮੀਟਿੰਗ 'ਚ? ਪਹਿਲਾਂ ਤਾਂ ਤੁਸੀਂ ਕਹਿੰਦੇ ਹੋ ਪ੍ਰਧਾਨ ਮੀਟਿੰਗ ਹੀ ਨਹੀਂ ਕਰ ਸਕਦਾ, ਫਿਰ ਤੁਸੀਂ ਉਸੇ ਪ੍ਰਧਾਨ ਦੀ ਮੀਟਿੰਗ 'ਚ ਬੈਠ ਕੇ ਸਾਰੇ ਮਤੇ ਪਾਸ ਕਰਦੇ ਹੋ। ਮੈਂ ਤਾਂ ਇਹਨਾਂ ਤੇ ਹੈਰਾਨ ਆ। ਜਿਹੜੀ ਗੱਲ ਮੀਟਿੰਗ ਦੀ ਡਿਲੇ ਦੀ ਆ, ਮੈਂ ਆਪਣੇ ਵੱਲੋਂ ਹਰ ਮਹੀਨੇ ਇਹਨਾਂ ਨੂੰ ਏਜੰਡਾ ਕੱਢਦਾ ਵੀ ਜਿੰਨੀਆਂ ਵੀ ਮਤਾਂ ਨੇ ਦਿਓ। ਇੱਥੇ ਹਾਲ ਦਾ ਕੰਮ ਚੱਲ ਰਿਹਾ ਸੀਗਾ, ਮੈਂ ਕਿਹਾ ਜਿੱਥੇ ਬੈਠਣ ਦੀ ਪ੍ਰੋਪਰ ਜਗ੍ਹਾ ਦਿੱਤੀ ਜਾਵੇ ਉੱਥੇ ਮੀਟਿੰਗ ਕਰ, ਪਰ ਕੋਈ ਕਿਸੇ ਨੇ ਉਹ ਨਹੀਂ ਕੀਤਾ। ਮੈਂ ਆਪਣੇ ਵੱਲੋਂ ਕੋਈ ਕਸੂਰਵਾਰ ਨਹੀਂ, ਕਸੂਰਵਾਰ ਅਫਸਰ ਨੇ ਮੈਨੂੰ ਜਗ੍ਹਾ ਪ੍ਰੋਵਾਈਡ ਹੁਣ ਵੀ ਪ੍ਰੋਵਾਈਡ ਕਰਾ ਕੇ ਦਿੱਤੀ ਹੋਆ। ਈਓ ਨੇ ਬਾਏ ਆਰਡਰ ਮੈਨੂੰ ਲੈਟਰ ਕੱਢਿਆ ਜਾਂ ਤਾਂ ਫਿਰ ਬਾਏ ਆਰਡਰ ਮੈਨੂੰ ਕਿਹਾ ਜੀ ਉੱਥੇ ਤੁਸੀਂ ਹਾਊਸ ਦੀ ਮੀਟਿੰਗ ਕਰ ਸਕਦੇ ਹੋ। ਮੈਂ ਤਾਂ ਕਿਸੇ ਗੱਲੋਂ
ਹੁਣ ਇੰਨੇ ਹੰਗਾਮੇ ਇੰਨੇ ਹੰਗਾਮੇ ਤੋਂ ਬਾਅਦ ਕੋਈ ਸਾਰੇ ਮਤੇ ਪਾਸ ਹੋਏ ਨੇ ਜੀ?
ਨਹੀਂ, ਮਤੇ ਸਾਰੀ ਪਾਸ ਨੇ, ਕੋਈ ਹੰਗਾਮਾ ਤਾਂ ਬੇਵਜ੍ਹਾ ਕੀਤਾ ਗਿਆ ਜੀ। ਕੋਈ ਉਹ ਨਹੀਂ ਸ਼ਹਿਰ ਉਹਨਾਂ ਨੂੰ ਕੋਈ ਸ਼ਹਿਰ ਦੇ ਨਾਲ ਨਹੀਂ, ਉਹ ਤਾਂ ਸਿਰਫ ਨਿੱਜੀ ਰੰਜਿਸ਼ਾਂ ਕੱਢਦੇ ਨੇ ਪ੍ਰਧਾਨ ਦੇ ਨਾਲ। ਮੈਂ ਤਾਂ ਇੱਕ ਗੱਲ ਤੇ ਹੈਰਾਨ ਆ ਵੀ ਮੈਂ ਕਿਤੇ ਲਹਿਦਾ ਹੀ ਪ੍ਰਧਾਨ ਬਣ ਗਿਆ ਯਾਰ। ਤੁਸੀਂ ਸਾਰੀਆਂ ਮੀਟਿੰਗਾਂ ਅਟੈਂਡ ਕਰਦੇ ਹੋ, ਦੱਸੋ ਮੈਂ ਕਿਹੜੀ ਮੀਟਿੰਗ 'ਚ ਕਦੇ ਬਹੁਮਤ ਸਾਡਾ ਤਾਂ ਤੁਹਾਨੂੰ ਪਤਾ ਬਹੁਮਤ ਸਾਡਾ ਨਹੀਂ ਤਾਂ ਇੱਕ ਦੋ ਤਿੰਨ ਕਹਿ ਕੇ ਅਸੀਂ ਮਤਾ ਪਾਸ ਕਰ ਦਈਏ। ਪਰ ਅਸੀਂ ਚਾਹੁੰਦੇ ਹਾਂ ਵੀ ਸ਼ਹਿਰ ਦੇ ਜੋ ਵੀ ਮਤੇ ਨੇ, ਜੋ ਵੀ ਗੱਲਾਂ ਬਾਤਾਂ ਨੇ, ਉਹ ਸਾਰੇ ਖੁੱਲ੍ਹ ਕੇ ਚਰਚਾ ਹੋਣ। ਪਿਛਲੀਆਂ ਮੀਟਿੰਗਾਂ 'ਚ ਤੁਸੀਂ ਦੇਖੋ, ਇਹ ਤਾਂ ਅਫਸਰਾਂ ਨੂੰ ਵੀ ਐਤਕੀਂ ਮੈਂ ਤਾੜ ਕੇ ਲੈਟਰ ਕੱਢੇ ਵੀ ਜੇ ਤੁਸੀਂ ਨਾ ਆਏ ਤੁਹਾਡੇ ਖਿਲਾਫ ਵਿਭਾਗੀ ਵਿਭਾਗ ਨੂੰ ਲਿਖਿਆ ਜਾਊ। ਪਿਛਲੀਆਂ ਦੋ ਮੀਟਿੰਗਾਂ 'ਚ ਤਾਂ ਅਫਸਰ ਹੀ ਗਾਇਬ ਸੀ।
ਤੁਸੀਂ ਦੱਸੋ ਪ੍ਰਧਾਨ ਕਿਹੜੀ ਗੱਲੋਂ ਭੱਜਦਾ?
ਜਿਹੜੇ ਕੌਂਸਲਰਾਂ ਨੇ ਜਿਹੜੇ ਕੌਂਸਲਰਾਂ ਨੇ ਪਹਿਲਾਂ ਸ਼ੁਰੂ ਚ ਵਿਰੋਧ ਕੀਤਾ, ਫਿਰ ਉਹਨਾਂ ਨੇ ਮਤਿਆਂ ਤੇ ਸਹਿਮਤੀ ਜਤਾਈ ਹੈ ਜੀ?
ਵੀ ਸ- ਜਤਾਈਓ ਆ ਜੀ, ਉਹਦਾ ਉਹ ਤਾਂ ਇੱਕ ਹੋਰ ਮਤਾ, ਉਹਨਾਂ ਨੇ ਆਊਟ ਆਫ ਏਜੰਡੇ ਤੇ ਵੀ ਸਾਈਨ ਕੀਤੇ ਨੇ ਵੀ ਇਹ ਆਊਟ ਆਫ ਏਜੰਡਾ ਪਾਓ। ਮੈਂ ਉਹੀ ਤਾਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਪਹਿਲਾਂ ਕਹਿੰਦੇ ਸੀ ਪ੍ਰਧਾਨ ਮੀਟਿੰਗ ਹੀ ਨਹੀਂ ਕਰ ਸਕਦਾ, ਪ੍ਰਧਾਨ ਇਹ ਆ, ਪ੍ਰਧਾਨ ਉਹ ਆ, ਉਹ ਕਹਿੰਦੇ ਜੀ ਉਹੀ ਪ੍ਰਧਾਨ ਦੀ ਮੀਟਿੰਗ 'ਚ ਫਿਰ ਉਹ ਮਤੇ ਪਾਸ ਕਰਦੇ ਆ।
ਜਿਸ ਤਰ੍ਹਾਂ ਦਾ ਅੱਜ ਮਾਹੌਲ ਸੀ, ਫਿਰ ਅੱਗੇ ਹੀ ਮੀਟਿੰਗ ਹੋਣੀ ਹੈ ਜੀ, ਕੋਈ ਪੁਲਿਸ ਪ੍ਰੋਟੈਕਸ਼ਨ ਨੂੰ ਲਿਖੋਗੇ ਜੀ?
ਦੇਖੋ, ਜਿਹੜੇ ਹਾਲਾਤ ਨੇ ਉਹ ਤਾਂ ਬਣਦੀ ਇਹ ਨੇ, ਇਹਨਾਂ ਦਾ ਕੀ ਪਤਾ। ਦੇਖੋ, ਸਾਡੇ ਕਾਉਂਸਲਰ ਨੇ, ਹਰੇਕ 'ਚ ਤੂੰ ਤੂੰ ਮੈਂ ਮੈਂ ਹੁੰਦੀ ਆ, ਕੋਈ ਇਹੋ ਜਿਹੀ ਗੱਲ ਨਹੀਂ। ਉਹ ਸਾਡੇ ਸੌ ਕਾਉਂਸਲਰ ਨੇ ਨਾਗਪਾਲ ਜੀ, ਕਿੰਨੇ ਤੁਸੀਂ ਉਹਨਾਂ ਦੇ ਸ਼ਹਿਰ ਕੋਈ ਸਹੁੰ ਨਹੀਂ ਖਾਂਦਾ। ਉਹ ਦੱਸੋ ਉਹਨਾਂ ਨੂੰ ਕਹਿੰਦੇ ਤੂੰ ਬਾਹਰ ਆ ਜਾ, ਇੰਨੀ ਯਾਰ ਗੁੰਡਾਗਰਦੀ। ਬਾਹਰ ਤਾਂ ਜਿਹੜਾ ਕੁਛ ਚੱਲਦਾ ਚੱਲਦਾ, ਇਹ ਤਾਂ ਹਾਊਸ ਦੇ ਅੰਦਰ ਵੀ ਲੱਗੇ। ਇਹ ਤਾਂ ਹੁਣ ਤੁਸੀਂ ਮੀਡੀਆ ਵਾਲੇ ਹੋ, ਤੁਹਾਨੂੰ ਇਹ ਗੱਲ ਦੱਸਣੀ ਚਾਹੀਦੀ ਆ, ਇਹ ਗੱਲ ਉੱਥੇ ਜੱਗ ਜ਼ਾਹਰ ਕਰੋ ਵੀ ਇਹ ਕੀ ਕਰ ਰਹੇ ਨੇ, ਅੰਦਰ ਆ ਕੇ ਕੀ ਕਰਨਾ। ਕੋਈ ਡਿਵੈਲਪਮੈਂਟ ਦੀ ਗੱਲ ਹੁੰਦੀ ਆ? ਤੁਸੀਂ ਇੱਕ ਗੱਲ ਦੱਸੋ, ਕੋਈ ਡਿਵੈਲਪਮੈਂਟ ਦੀ ਗੱਲ ਉਹਨਾਂ ਨੇ ਕੀਤੀ ਆ? ਕੋਈ ਮਤੇ ਦੀ ਗੱਲ ਕੀਤੀ ਆ? ਜਾਂ ਤਾਂ ਕੋਈ ਗੱਲ ਕਰਨ, ਉਹ ਤੇ ਅਸੀਂ ਸੁਣਨ ਨੂੰ ਤਿਆਰ ਆ, ਅਸੀਂ ਮੰਨਣ ਨੂੰ ਆਪਣਾ ਯੋਗ ਆ, ਅਸੈਪਟ ਕਰਨ ਨੂੰ ਤਿਆਰ ਆ।
ਪ੍ਰਧਾਨ ਜੀ, ਇੱਕ ਉਹ ਕਹਿੰਦੇ ਆ ਵੀ ਇੱਕ ਗਲੀ ਜਿਹੜੀ ਬਣੀ ਹੈ ਨਹੀਂ, ਇੱਕ ਨਵਾਂ ਪਰਚਾ ਹੋਰ ਅ, ਤਿਆਰ ਹੈ।
ਕੋਈ ਗੱਲ ਨਹੀਂ ਜੀ, ਫਿਰ ਉਹ ਪਰਚੇ ਝੱਲਣ ਨੂੰ ਤਿਆਰ ਆ ਪ੍ਰਧਾਨ। ਇਹ ਤਾਂ ਮੈਨੂੰ ਇੱਕ ਗੱਲ ਦੱਸੋ, ਮੇਰੇ ਕੋਲ ਕੋਰਟ ਦੇ ਆਰਡਰ ਨੇ, ਕੋਰਟ ਦੇ ਦੋ ਉਹ ਉਹ ਪੈ ਚੁੱਕੀਆਂ ਨੇ ਤਰੀਕਾਂ। ਜੇ ਪ੍ਰਧਾਨ ਦਾ ਐਡਾ ਰੋਲ ਹੁੰਦਾ ਕੋਈ, ਪ੍ਰਧਾਨ ਨੂੰ ਇਨਵੈਸਟੀਗੇਸ਼ਨ ਜੁਆਇਨ ਨੂੰ ਵੀ ਕਰਨ ਨੂੰ ਕਹਿੰਦੀ ਕੋਰਟ, ਕਰੂੰਗਾ। ਜੇ ਮੈਨੂੰ ਕੋਰਟ ਆਰਡਰ ਕਰੂਗਾ, ਸਾਰਾ ਕੁਝ ਕਰੂੰ। ਗਾ- ਗਾਬੇ ਨੇ ਕੀਤੀ ਆ, ਸਾਰਿਆਂ ਨੇ ਕੀਤੀ ਆ। ਕੋਰਟ ਨੇ ਕਿਹਾ ਵੀ ਰਹਿਣੀ ਕਿੱਥੇ ਆ, ਈਓ ਕਿੱਥੇ ਆ। ਮੇਰੇ ਤੋਂ ਇੱਕ ਗੱਲ ਸਮਝ ਨਹੀਂ ਆਉਂਦੀ, ਹੁਣ ਜਿਹੜੇ ਟੈਂਡਰ ਲੱਗੇ ਨੇ, ਤੁਹਾਡੇ ਸਾਰਿਆਂ ਨੂੰ ਪਹਿਲਾਂ ਤਾਂ ਧਿਆਨ 'ਚ ਇਹ ਲਿਆਓ, ਜਿਹੜੇ ਬਾਈ ਚਾ ਬਾਈ ਇੱਕ ਨੂੰ ਟੈਂਡਰ ਲੱਗ ਰਹੇ ਨੇ, ਇੱਕ ਦੋ ਟੈਂਡਰ, ਉਹ ਤਾਂ ਮੇਰੇ ਸਾਈਨਾਂ ਨਾਲ ਲੱਗ ਰਹੇ ਨੇ। ਉਹਦੇ 'ਚ ਸਾਡੇ ਤਿੰਨ ਬੰਦਿਆਂ ਦੇ ਸਾਈਨ ਨੇ ਵੀ ਤਿੰਨ ਜਾਣੇ ਸਾਈਨੀ ਨੇ। ਦੂਜੇ ਜਿਹੜੇ ਚੌਵੀ ਤਰੀਕ ਨੂੰ ਟੈਂਡਰ ਲੱਗ ਰਹੇ ਨੇ, ਉਹਦੇ 'ਚ ਦੋ ਜਾਣੇ ਨੇ। ਉਹ ਜਦ ਸਾਰੀਆਂ ਪਾਵਰਾਂ ਹੀ ਤੁਹਾਡੇ ਕੋਲ ਨੇ, ਫਿਰ ਪ੍ਰਧਾਨ ਦਾ ਰੋਲ ਕੀ ਆ? ਪ੍ਰਧਾਨ ਜੋ ਕਿਹੜੀ ਗੱਲੋਂ ਪ੍ਰਧਾਨ ਤੇ ਪਰਚਾ? ਟੈਂਡਰ ਵੀ ਤੁਸੀਂ ਲਾ ਸਕਦੇ ਹੋ, ਪੇਮੈਂਟ ਵੀ ਤੁਸੀਂ ਕਰ ਸਕਦੇ ਹੋ, ਪ੍ਰਧਾਨ ਕਾਊਂਟਰ ਸਾਈਨੀ ਤੇ ਪਰਚਾ ਦੇ ਦਿਓ, ਜਿਹੜੇ ਸਾਈਨੀ ਨੇ, ਅਥਾਰਟੀਆਂ ਨੇ, ਉਹਨਾਂ ਨੂੰ ਛੱਡ ਦਿਓ। ਮੈਂ ਤਾਂ ਇਸ ਗੱਲ ਤੋਂ ਹੈਰਾਨ ਆ, ਜਦ ਤੁਸੀਂ ਇੱਕ ਪਾਸੇ ਪ੍ਰਧਾਨ ਨੂੰ ਚੋਰ ਦੱਸੀ ਜਾਂਦੇ ਆ, ਦੂਜੇ ਪਾਸੇ ਪ੍ਰਧਾਨ ਦੇ ਸਾਈਨਾਂ ਤੋਂ ਬਿਨਾਂ ਟੈਂਡਰ ਵੀ ਲੱਗ ਸਕਦੇ ਆ, ਚੈੱਕ ਵੀ ਕੱਟੇ ਜਾ ਸਕਦੇ ਆ, ਉਹ ਫਿਰ ਪ੍ਰਧਾਨ ਕਾਹਦਾ ਚੋਰ ਹੋਇਆ ਬਾਈ?
ਨਾਲੇ ਹੁਣ ਕ- ਨਾਲੇ ਹੁਣ
ਪ੍ਰਧਾਨ ਜੀ, ਇੱਕ ਕਹਿੰਦੇ ਅਨਪਰੂਵਡ ਕਲੋਨੀ 'ਚ ਟੈਂਡਰ ਲੱਗ ਰਹੇ ਨੇ ਕੁਛ, ਉਹ 'ਚ ਲੱਗ ਸਕਦੇ ਆ, ਕੀ ਹੈਗਾ ਜੀ ਉਹ?
ਨਾਲੇ ਹੁਣ ਕ- ਨਾਲੇ ਹੁਣ ਪਰਚੇ ਦੀ ਗੱਲ ਤਾਂ ਕਾਂਗਰਸੀਆਂ ਨੇ ਪੱਕਾ ਵਕੀਲੇ ਰੱਖ ਲਿਆ, ਇਹਨਾਂ ਨੇ ਸਾਰਿਆਂ ਤੇ ਹੀ ਪਰਚੇ ਕਰਨੇ ਨੇ। ਅਸੀਂ ਕਾਂਗਰਸੀਆਂ ਨੇ ਤਾਂ ਪੱਕਾ ਵਕੀਲੇ ਰੱਖ ਲਿਆ ਵੀ ਇਹਨਾਂ ਦੀ ਰੋਜ਼ ਤਾਂ ਇਹਨਾਂ ਨੇ ਪਰਚਾ ਕਰਨਾ ਕਿਸੇ ਨਾ ਕਿਸੇ ਕਾਂਗਰਸੀ ਤੇ।
ਦੇਖੋ, ਗੱਲ ਇਹ ਆ, ਤੁਸੀਂ ਦੇਖੋ ਜਿੱਦਣ ਦੀ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਤੁਸੀਂ ਦੱਸੋ ਕਿਹੜੀ ਮੀਟਿੰਗ ਪ੍ਰਧਾਨ ਨੇ ਕੋਈ ਮਿਸ ਕੀਤੀ ਹੈ ਜਾਂ ਕਿਹੜੀ ਮੀਟਿੰਗ ਚੋਂ? ਤੁਹਾਨੂੰ ਮੈਂ ਪਹਿਲਾਂ ਵੀ ਕਹਿੰਦਾ ਬਹੁਮਤ ਸਾਡਾ, ਅਸੀਂ ਤਾਂ ਇੱਕ ਮਿੰਟ ਲਾਈਏ ਵੀ ਪਾਸ ਆ ਪਾਸ ਆ, ਪਰ ਜੋ ਧਾਂਦਲੀਆਂ ਜੋ ਸਾਡੇ ਤੇ ਇਲਜ਼ਾਮ ਰਹੇ ਨੇ, ਕਰਾ ਤਾਂ ਇਹ ਰਹੇ ਨੇ।
ਪ੍ਰਧਾਨ ਜੀ ਇੱਕ।
ਤੁਸੀਂ ਰੋਜ਼ ਤੁਸੀਂ ਦੇਖੋ ਸਾਰੇ ਜਣੇ, ਕਦੇ ਕੋਈ ਈਓ ਸਾਹਿਬ ਕੋਲੇ ਸਾਰਾ ਬੈਠਾ ਰਹਿੰਦਾ ਜਵਾਬੜਾ, ਕੋਈ ਕਿਤੇ, ਅਸੀਂ ਨਹੀਂ ਕਹਿੰਦੇ ਬੈਠਣ, ਪਰ ਉੱਥੇ ਜਾ ਕੇ ਪੱਖਪਾਤ ਵਾਲੀ ਗੱਲ ਨਹੀਂ ਕਰਨੀ। ਹੁਣ ਸਾਡੇ ਕਾਉਂਸਲਰ ਨੇ ਰਣਵੀਰ ਕਾਕਾ ਜੀ, ਉਹਨਾਂ ਦੇ ਵਾਰਡ 'ਚ ਸੀਵਰੇਜ ਦੀ ਪ੍ਰੋਬਲਮ ਸੀ, ਸਾਨੂੰ ਪਤਾ ਉਹ ਕਿਵੇਂ ਹੱਲ ਕਰਾਇਆ। ਉਹ ਜਦ ਹੱਲ ਕਰਾ ਲਿਆ, ਉੱਥੇ ਜਾ ਕੇ ਮੈਨੂੰ ਤਾਂ ਐਡੀ ਗੱਲ ਦੀ ਹੈਰਾਨਗੀ ਆ, ਤੁਹਾਨੂੰ ਪਿੱਕ ਵੀ ਦੇ ਦਾਂਗੇ। ਜਿਹੜੇ ਮਲਕੀਤ ਸਿੰਘ ਮੀਤਾ ਨੇ, ਇਹਨਾਂ ਦੇ ਕੋਈ ਆਪਣੇ ਆ- ਆਗੂ ਨੇ ਆਪ ਦੇ ਦਹਿੜੂ ਪਿੰਡ ਤੋਂ, ਉਹ ਜਾ ਕੇ ਉਹਦੇ ਵਾਰਡ ਨੰਬਰ ਪੱਚੀ ਚ ਆਏ ਕਰਕੇ ਫੋਟੋਆਂ ਖਿਚਾਉਂਦੇ ਨੇ। ਮੈਂ ਤਾਂ ਹੈਰਾਨ ਆ ਯਾਰ ਇਸ ਗੱਲ ਤੇ, ਇੱਕ ਚੁਣਿਆ ਹੋਇਆ ਬੰਦੇ ਨੇ ਜਿਹੜੇ ਇਲੈਕਟਡ ਨੇ ਸਾਡੇ ਭੈਣ ਜੀ ਉੱਤੇ ਅਮਨਜੀਤ ਕੌਰ, ਵੀ ਬਾਹਰਲੇ ਬੰਦੇ ਦਾ ਉੱਥੇ ਕੀ ਰੋਲ? ਜਾਂ ਤੁਸੀਂ ਭਾਈ ਐਮਸੀ ਬਣ ਜਾਓ, ਕਰਾ ਲਿਓ ਜਿਹੜਾ ਕੋ ਕਰਾਉਣਾ। ਤੁਸੀਂ ਮੌਜੂਦਾ ਯਾਰ ਕਾਉਂਸਲਰ ਨੇ ਸਾਰੇ ਨੇ, ਤੁਸੀਂ ਉਹਨਾਂ ਦੀ ਜਗ੍ਹਾ ਕਿਵੇਂ ਲੈ ਲਓਗੇ? ਮੈਂ ਤਾਂ ਇਸ ਗੱਲ ਤੇ ਹੈਰਾਨ ਆ।
ਜਿਹੜੇ ਇੱਕ ਇੱਕ ਕਰੋੜ ਬਹੱਤਰ ਲੱਖ ਦੇ ਟੈਂਡਰ, ਉਹ 'ਚ ਅਨਅਪਰੂਵਡ ਜਗ੍ਹਾ ਦੇ ਵੀ ਹੈਗੇ ਨੇ ਕੋਈ ਟੈਂਡਰ ਲੱਗੇ ਹੋਏ ਜੀ।
ਦੇਖੋ, ਬਿਲਕੁਲ ਸਹੀ ਗੱਲ ਹੈ ਜੀ ਇਹ ਆ ਮੇਰੇ ਕੋਲੇ, ਮੈਂ ਤੁਹਾਨੂੰ।